ਅੱਜ ਆਪਾਂ ਦਿਨ ਦੇ ਜਿਹੜੀਆਂ ਅਹਿਮ ਖਬਰਾਂ ਨੇ ਉਹ ਤੁਹਾਡੇ ਤੱਕ ਲੈ ਕੇ ਆਏ ਆ। ਸਭ ਤੋਂ ਪਹਿਲਾਂ ਤਾਂ ਖਬਰ ਜੁੜੀ ਆ ਕਿ ਅੱਜ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ VOTING ਆ ਜਿਹੜੀ ਉਹ ਅੱਠ ਵਜੇ ਤੋਂ ਸ਼ੁਰੂ ਹੋ ਚੁੱਕੀ ਆ, ਕਿ ਜਿਹੜੀ ਇਹ ਵੋਟਾਂ ਦੇ ਵਿੱਚ ਲੋਕਾਂ ਦਾ ਜਿਹੜਾ ਰੁਝਾਨ ਆ ਉਹ ਕਾਫੀ ਵਧੀਆ ਨਹੀਂ ਨਿਕਲ ਕੇ ਆ ਰਿਹਾ। ਲੋਕ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ। ਲੋਕਾਂ ਦਾ ਜਿਹੜਾ ਉਤਸ਼ਾਹ ਗਾ, ਜੇ ਤਾਂ ਆਪਾਂ ਦੇਖਦੇ ਹਾਂ ਕਿ ਐਮ ਐਲ ਏ ਜਾਂ ਸਰਪੰਚ ਜੀ ਦੀਆਂ ਵੋਟਾਂ ਪੈਂਦੀਆਂ ਨੇ, ਲੋਕਾਂ ਦਾ ਉਤਸ਼ਾਹ ਜਿਹੜਾ ਉਤਸ਼ਾਹ ਉਦੋਂ ਬੜਾ ਹੁੰਦਾ ਹੈਗਾ, ਲੋਕ ਆਪ ਮੁਹਾਰੇ ਜਿਹੜਾ ਜਾਂਦੇ ਆ। ਪਰ ਹੁਣ ਜਿਹੜਾ ਇਹਨਾਂ ਵੋਟਾਂ ਨੂੰ ਲੈ ਕੇ ਜਿਹੜਾ ਲੋਕ ਕਹਿ ਦਿੰਦੇ ਆ ਕਿ ਆਪਾਂ ਇਹਨਾਂ ਵੋਟਾਂ ਤੋਂ ਕੀ ਲੈਣਾ ਗਾ, ਜਾਣੀ ਕਿ ਕੁਝ ਹੀ ਪਿੰਡਾਂ ਨੂੰ ਛੱਡ ਕੇ ਜਿਹੜਾ ਚਾਲ ਬਹੁਤ ਧੀਮੀ ਆ, ਜਿਹੜਾ ਲੋਕ ਵੋਟ ਪਾਉਣ ਤੱਕ ਨਹੀਂ ਜਾ ਰਹੇ। ਤੇ ਦੂਸਰੀ ਖਬਰ ਇਹਨਾਂ ਵੋਟਾਂ ਦੇ ਨਾਲ ਜੁੜੀ ਆ, ਸੁਖਾਨੰਦ ਜ਼ਿਲ੍ਹਾ ਮੋਗੇ ਤੋਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਉੱਥੇ ਵੋਟਾਂ ਨੂੰ ਲੈ ਕੇ ਜਿਹੜਾ ਤੇ ਇੱਕ ਕਤਲ ਹੋਇਆਗਾ ਤੇ ਇੱਕ ਨੌਜਵਾਨ ਜ਼ਖਮੀ ਹੋਇਆਗਾ, ਤੇ ਉੱਥੋਂ ਦੇ ਐਮ ਐਲ ਏ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਐਮ ਐਲ ਏ ਦਾ ਬਿਆਨ ਆਇਆਗਾ, ਜਿਨ੍ਹਾਂ ਦਾ ਕਤਲ ਹੋਇਆਗਾ ਨੌਜਵਾਨ ਉਹਨਾਂ ਦੇ ਘਰੇ ਮਿਲ ਕੇ ਆਇਆ। ਕਹਿ ਦਿੰਦੇ ਕਹਿੰਦੇ ਕਿ ਵੋਟਾਂ ਪੈ ਲੈਣ ਦੇ, ਦੋ ਚਾਰ ਦਿਨ ਬਾਅਦ ਜਿਹੜਾ ਅਸੀਂ ਜਿਹੜਾ ਹੱਲ ਕਰ ਦੇਵਾਂਗੇ, ਸੋਲਵ ਕਰ ਦੇਵਾਂਗੇ ਕਿ ਕਾਤਲਾਂ ਨੂੰ ਅਸੀਂ ਕਿਵੇਂ ਫੜਨਾ ਗਾ, ਕਿ ਉਹਨਾਂ ਨੂੰ ਸਜ਼ਾ ਦਿਵਾਉਣੀ ਆ। ਕਹਿਣ ਦਾ ਭਾਵ ਕਿ ਜਿਹੜਾ ਇਹਨਾਂ ਲੋਕਾਂ ਨੂੰ, ਰਾਜਨੀਤਿਕ ਲੋਕਾਂ ਨੂੰ ਵੋਟਾਂ ਜ਼ਰੂਰੀ ਨੇ। ਮੈਂ ਤੁਹਾਨੂੰ ਪਹਿਲਾਂ ਹੀ ਬੜੀ ਵਾਰੀ ਕਿਹਾ ਕਿ ਕਿਸੇ ਦੀ ਮਰਜ਼ੀ ਬਲੀ ਦੇ ਸਕਦੇ ਆ, ਤੇ ਪਰ ਇਹਨਾਂ ਨੂੰ ਵੋਟਾਂ ਬਹੁਤ ਜ਼ਰੂਰੀ ਹੁੰਦੀਆਂ ਨੇ, ਕਿਉਂਕਿ ਇਹਨਾਂ ਦੀ ਕੁਰਸੀ ਜਿਹੜੀ ਸੁਰੱਖਿਅਤ ਰਹਿਣੀ ਚਾਹੀਦੀ ਆ। ਲੋਕ ਮਰਦੇ ਆ, ਬੇਸ਼ੱਕ ਬਿੰਦਕ ਨੂੰ ਮਰ ਜਾਣ, ਪਰ ਇਹਨਾਂ ਲੋਕਾਂ ਦਾ ਜਿਹੜਾ ਅਕੀਦਾ ਗਾ, ਇੱਕ ਹੀ ਇਹਨਾਂ ਦਾ ਜਿਹੜਾ ਮਨੋਰਥ ਆ, ਉਹ ਕੁਰਸੀ ਨੂੰ ਹਾਸਲ ਕਰਨਾ ਗਾ। ਇਸ ਤੋਂ ਸਿਵਾਏ ਇਹਨਾਂ ਦੇ ਇਲਾਵਾ ਹੋਰ ਕੋਈ ਦੁੱਖ ਦਰਦ ਨਹੀਂ। ਇਹ ਉਦੋਂ ਦੁੱਖ ਦਰਦ ਵਿੱਚ ਆਉਂਦੇ ਆ, ਉਦੋਂ ਤੁਹਾਡੇ ਜਵਾਕਾਂ ਦੀਆਂ ਇਹ ਨਲੀਆਂ ਪੂੰਝਣ ਤੱਕ ਜਾਂਦੇ ਆ। ਜਦੋਂ ਦੋ ਹਜ਼ਾਰ ਸਤਾਈ ਆਊਗੀ, ਉਦੋਂ ਜਿਹੜਾ ਮੁੱਖ ਮੰਤਰੀ ਦੀ ਚੋਣ ਹੋਣੀ ਆ, ਐਮ ਐਲ ਏ ਬਣਨੇ ਆ, ਮੰਤਰੀ ਬਣਨੇ ਆ, ਤੇ ਉਦੋਂ ਦੇਖਿਓ ਕਿ ਤੁਹਾਡੇ ਜਿਹੜਾ ਕਿਵੇਂ ਬੂਹਿਆਂ ਦੇ ਅੱਗੇ ਲਿਟਦੇ ਆ। ਤੇ ਜਿਹੜਾ ਇਹ ਅੱਜ ਜੋ ਕੁਝ ਹੋ ਰਿਹਾ ਪੰਜਾਬ ਦੇ ਵਿੱਚ ਉਹ ਤੁਹਾਡੇ ਸਾਹਮਣੇ ਆ। ਉਹ ਤੋਂ ਪਹਿਲਾਂ ਨਾਲ ਹੀ ਖਬਰ ਜੁੜੀ ਆ ਅਕਾਲੀ ਦਲ ਨੂੰ ਲੈ ਕੇ, ਜਿਹੜਾ ਭਗਵੰਤ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਨਿਕਲ ਕੇ ਆ ਰਿਹਾ, ਤੇ ਭਗਵੰਤ ਮਾਨ ਨੇ ਅਕਾਲੀ ਦਲ ਨੂੰ ਹੁਣ ਇੱਕ ਨਵੀਂ ਜਿਹੜੀ ਇੱਕ ਪਾਰਟੀ ਦਾ ਨਾਂ ਦੇ ਦਿੱਤਾ, ਜਾਂ ਆਪਾਂ ਕਹਿ ਦਈਏ ਕਿ ਇੱਕ ਅਜਿਹਾ ਬਿਆਨ ਦੇ ਦਿੱਤਾ ਜਿਹੜਾ ਕਿ ਅਕਾਲੀ ਦਲ ਨੂੰ ਹੋਰ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ। ਜਿੱਥੇ ਆਪਾਂ ਵੇਖਦੇ ਸੀ ਕਿ ਬਿੱਕਰ ਸਿੰਘ ਮਜੀਠੀਆ ਦੇ ਨਾਲ ਇਹ ਗੱਲ ਕਹੀ ਸੀ ਭਗਵੰਤ ਮਾਨ ਵੱਲੋਂ ਕਿ ਚਿੱਟਾ ਮਜੀਠੀ ਨੂੰ ਕਿਹਾ ਜਾਂਦਾ ਸੀ, ਤੇ ਪਰ ਹੁਣ ਇੱਕ ਹੋਰ ਵੱਡੀ ਗੱਲ ਕਹਿ ਦਿੱਤੀ ਆ, ਇੱਕ ਹੋਰ ਨਾਮ ਜੋੜ ਦਿੱਤਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਨਾਮ ਆ। ਤੁਹਾਨੂੰ ਪਹਿਲਾਂ ਬਿਆਨ ਸੁਣਾ ਦਿੰਦੇ ਆ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ। ਵੀਡੀਓ ਨੂੰ ਜ਼ਰੂਰ ਧਿਆਨ ਦੇ ਨਾਲ ਸੁਣਨਾ ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਤੁਹਾਨੂੰ ਪਹਿਲਾਂ ਬਿਆਨ ਸੁਣਾ ਦਈਏ ਭਗਵੰਤ ਮਾਨ ਦਾ।
ਉਹ ਅਕਾਲੀ ਦਲ ਬੇਅਦਬੀ, ਅਕਾਲੀ ਦਲ ਬੱਬਾ ਜਿਹੜਾ ਨਾ, ਉਹ ਬਾਦਲ ਥੋੜੀ ਹੋਣਾ। ਅਕਾਲੀ ਦਲ ਬੇਅਦਬੀ, ਹਾਂ, ਜਾਂ ਐਂ ਵੀ ਕਹਿ ਸਕਦੇ ਹੋ ਅਕਾਲੀ ਦਲ ਬਦਮਾਸ਼ਾ, ਬਦਮਾਸ਼। ਉਹ ਗੈਂਗਸਟਰਾਂ ਨੂੰ ਟਿਕਟਾਂ ਦਿੰਦੇ ਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੰਦੇ ਆ।
ਅਕਾਲੀ ਦਲ ਨੇ ਤਾਂ ਹੁਣ ਸਿੱਧੇ ਹੀ ਤਰੀਕਾ ਲੱਭ ਲਿਆ, ਕਹਿੰਦਾ ਹੱਥ ਬੰਨ ਕੇ ਵੋਟਾਂ ਲੈਣੀਆਂ, ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਂਗੇ। ਸਿੱਧੇ ਹੀ ਫੋਨ ਆਉਂਦੇ ਆ, ਦੇਖ ਲੈ ਫਿਰ ਵੋਟ ਪਾਉਣੀ ਆ ਕਿ ਫਿਰ ਪਿਸਤੌਲ। ਲੈ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਗਏ, ਉਹਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇਣ ਲੱਗ ਗਏ। ਪੁਸ਼ਤ ਪਨਾਹੀ ਦੇਖ ਲਓ ਕਿਹਦੀ ਕਰਦੇ ਆ ਇਹ।
ਇਹ ਸੀ ਪ- ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਆ। ਉਹਨਾਂ ਨੇ ਅਕਾਲੀ ਦਲ ਬਾਦਲ ਨੂੰ ਬੇਅਦਬੀ ਦਲ ਕਹਿ ਦਿੱਤਾ ਕਿ ਬੇਅਦਬੀ ਦਲ ਆ ਇਹ ਜਾਂ ਬਦਮਾਸ਼ ਦਲ ਆ। ਹੁਣ ਇਹ 'ਤੇ ਕੀ ਪ੍ਰਤੀਕਰਮ ਆਉਂਦਾ ਹੈਗਾ ਸੁਖਬੀਰ ਸਿੰਘ ਬਾਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਜਾਂ ਉਹਨਾਂ ਦੇ ਨੁਮਾਇੰਦਿਆਂ ਦਾ? ਕਿਉਂਕਿ ਇੱਕ ਵੱਡਾ ਧੱਬਾ ਆਪਾਂ ਕਹਿ ਦਈਏ ਕਿ ਭਗਵੰਤ ਮਾਨ ਵੱਲੋਂ ਜਿਹੜਾ ਅਕਾਲੀ ਦਲ ਬਾਦਲ ਤੇ ਲਾ ਦਿੱਤਾ ਕਿ ਅਕਾਲੀ ਦਲ ਬੇਅਦਬੀ ਇਹ ਨਾਮ ਨਾਲ ਜੁੜਿਆ ਜਾਂਦਾ ਜਾਂ ਬਦਮਾਸ਼ਾਂ ਦੇ ਨਾਲ ਆ। ਹੁਣ ਤੁਹਾਨੂੰ ਕੀ ਲੱਗਦਾ ਕਿ ਕੀ ਇਹ ਰਾਜਨੀਤਿਕ ਧਿਰਾਂ ਨੇ ਜਿਹੜੀਆਂ ਇਹ ਆਪਸ ਦੇ ਵਿੱਚ ਅਜਿਹੇ ਬਿਆਨ ਦੇ ਕੇ ਜਿਹੜਾ ਇੱਕ ਦੂਜੇ ਨੂੰ ਨੀਵਾਂ ਦਿਖਾਉਣਾ ਚਾਹੁੰਦੀਆਂ ਨੇ, ਜਾਂ ਫਿਰ ਇਹ ਕਦੋਂ ਤੱਕ ਜਿਹੜਾ ਇਹ ਸਿਲਸਿਲਾ ਚੱਲਦਾ ਰਹੂਗਾ ਕਿ ਲੋਕਾਂ ਨੂੰ ਕਿੰਨਾ ਕੁ ਮੂਰਖ ਬਣਾਇਆ ਜਾਊਗਾ ਹਰ ਇੱਕ ਪਾਰਟੀ ਵੱਲੋਂ ਕਿ ਉਹਨੂੰ ਅਸੀਂ ਭੰਡ ਦਈਏ, ਉਹਨੂੰ ਭੰਡ ਦਈਏ ਕਿ ਅਸੀਂ ਕਿਵੇਂ ਸੱਤਾ ਹਾਸਲ ਕਰਨੀ ਆ। ਠੀਕ ਆ ਕਿ ਭਾਈ ਤੁਸੀਂ ਜੋ ਮਰਜ਼ੀ ਪਾਰਟੀ ਦੇ ਵਿੱਚੋਂ, ਚਾਹੇ ਅਕਾਲੀ ਆ, ਆਮ ਆ, ਚਾਹੇ ਖਾਸ ਆ, ਚਾਹੇ ਕੋਈ ਮਰਜ਼ੀ ਆ, ਪਰ ਜਿਹੜੀ ਇੱਕ ਮਰਜ਼ਾਦਾ ਹੁੰਦੀ ਹੈ ਬਿਆਨਾਂ ਬਿਆਨਾਂ ਦੀ, ਜਿਹੜੇ ਉਹ ਮਰਜ਼ਾਦਾ ਦੀ ਉਲੰਘਣਾ ਕਰਦੇ ਆ ਤੇ ਫਿਰ ਜਿਹੜਾ ਇਹ ਜਿਹੜਾ ਹਾਈ ਕੋਰਟ ਤੱਕ ਜਾਂਦਾ ਮਾਮਲਾ, ਫਿਰ ਕਈ ਵਾਰ ਜਿਹੜਾ ਇਹ ਭੁਗਤਣਾ ਪੈਂਦਾ ਹੈਗਾ, ਫਿਰ ਮਾਣਹਾਨੀ ਦਾ ਕੇਸ ਵੀ ਜਿਹੜਾ। ਹੁਣ ਲੱਗਦਾ ਕਿ ਅਕਾਲੀ ਦਲ, ਕੀ ਤੁਹਾਨੂੰ ਲੱਗਦਾ ਕਿ ਇਹਦੇ ਉੱਤੇ ਕੀ ਪ੍ਰਤੀਕਰਮ ਦੇਊਗਾ? ਬੇਸ਼ੱਕ ਮੰਨ ਲੈਂਦੇ ਆ ਕਿ ਅਕਾਲੀ ਦਲ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਬੇਅਦਬੀਆਂ ਹੋਈਆਂ, ਉਸ ਤੋਂ ਪਹਿਲਾਂ ਜਿਹੜਾ ਕਾਂਗਰਸ ਦੇ ਰਾਜ ਵਿੱਚ ਵੀ ਸਾਰਾ ਕੁਝ ਹੋਇਆ, ਪਰ ਜਿਹੜਾ ਅੱਜ ਵੀ ਵਰਤਾਰਾ ਵਾਪਰ ਰਿਹਾ, ਤੁਸੀਂ ਦੇਖਿਆ ਹੋਣਾ ਇੱਕ ਜਿਹੜੀ ਕਿ ਵੀਡੀਓ ਵਾਇਰਲ ਹੋ ਰਹੀ ਆ, ਇੱਕ ਨੰਗੇ ਸਿਰ ਜਾ ਕੇ ਜਿਹੜਾ ਇੱਕ ਮੁੰਡਾ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ ਰੁਮਾਲੇ ਚੁੱਕ ਲੈਂਦਾ ਹੈਗਾ ਤੇ ਉਹਨੂੰ ਜਦੋਂ ਪੁੱਛਿਆ ਜਾਂਦਾ ਕਿ ਤੁਹਾਨੂੰ ਕਿਹਨੇ ਜਿਹੜਾ ਇਹ ਭੇਜਿਆਗਾ, ਤੇ ਉਹ ਕਹਿੰਦਾ ਗਾ ਤੇ ਮੈਨੂੰ ਫਲਾਨੇ ਬੰਦੇ ਨੇ ਭੇਜਿਆ। ਉਹ ਕਹਿੰਦਾ ਤੁਹਾਨੂੰ ਨਸ਼ਾ ਤਾਂ ਦੇਵਾਂਗੇ, ਤੁਹਾਨੂੰ ਨਸ਼ਾ ਫੇਰ ਮਿਲੂਗਾ, ਤੂੰ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਿਆਸਤ ਦੇ ਵਿੱਚ ਜਿਹੜੀ ਕਿ ਆਮ ਆਦਮੀ ਪਾਰਟੀ ਆਈ ਸੀ, ਅਰਵਿੰਦ ਕੇਜਰੀਵਾਲ ਨੇ ਇੱਕ ਬਿਆਨ ਦਿੱਤਾ ਸੀ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਜਾਂ ਕਿਸੇ ਵੀ ਧਰਮ ਦੀਆਂ, ਤੇ ਉਹਨਾਂ ਨੂੰ ਅਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਫਾਂਸੀ ਤੇ ਟੰਗ ਦਾਂਗੇ। ਪਰ ਚੌਵੀ ਘੰਟੇ ਛੱਡੋ ਤੇ ਆਪਾਂ ਕਹਿ ਦਈਏ ਕਿ ਚਾਰ ਸਾਲ ਹੋ ਗਏ, ਲਗਭਗ ਚਾਰ ਸਾਲ ਹੋ ਗਏ ਸਰਕਾਰ ਨੂੰ ਬਣਿਆ, ਅੱਜ ਤੱਕ ਕੋਈ ਬੇਅਦਬੀ ਦਾ ਦੋਸ਼ੀ ਕੋਈ ਇਹਨਾਂ ਨੇ ਫਾਹੇ ਟੰਗਣ ਤੋਂ ਬਾਹਲੀ ਗੱਲ ਆ, ਕਿਸੇ ਨੂੰ ਸਜ਼ਾ ਨਹੀਂ ਹੋਈ, ਸਗੋਂ ਉਹਨਾਂ ਦੀ ਰੱਖਿਆ ਕੀਤੀ ਜਾ ਰਹੀ ਆ। ਜਿਹੜੇ ਪਰੋਲ ਤੇ ਆਏ ਆ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ ਨੇ।
ਹੁਣ ਜਿਹੜਾ ਕਿ ਮੇਨ ਜਿਹੜਾ ਕ- ਪ੍ਰਦੀਪ ਕਲੇਰ ਆ, ਉਹਦੇ ਚੌਂਹਠ ਦੇ ਬਿਆਨ ਜਿਹੜਾ ਦਰਜ ਕਰਵਾਏ ਨੇ। ਬੇਸ਼ੱਕ ਸਰਕਾਰ ਨੇ ਕਿਹਾ ਸੀ ਕਿ ਅਸੀਂ ਪ੍ਰਦੀਪ ਕਲੇਰ ਨੇ ਜਿੱਥੇ ਸੁਖਬੀਰ ਸਿੰਘ ਬਾਦਲ ਦਾ ਨਾਮ ਲਿੱਤਾ ਸੀ ਕਿ ਉੱਥੇ ਜਾਂਦਾ ਸੀ, ਉਸ ਤੋਂ ਇਲਾਵਾ ਕਿ ਚਾਲੀ ਮੈਂਬਰੀ ਕਮੇਟੀ ਬਣੀ ਸੀ ਜਿਹੜੀ ਕਿ ਡੇਰਾ ਸਰਸੇ ਦੇ ਵਿੱਚ ਹਨੀਪ੍ਰੀਤ ਤੋਂ ਲ- ਜਿਹੜਾ ਹਨੀਪ੍ਰੀਤ ਤੇ ਜਿਹੜਾ ਡੇਰਾ ਸੌਦਾ ਸਾਧ ਆ, ਬਲਾਤਕਾਰੀ ਸਾਧ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਬੇਅਦਬੀਆਂ ਕਰੋ, ਤੇ ਚਾਲੀ ਜਣਿਆਂ ਨੇ ਬੇਅਦਬੀਆਂ ਦੀ ਇੱਕ ਡਿਊਟੀ ਲਾਈ ਸੀ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਰੂਪ ਆ, ਜਿਹੜਾ ਬਹਿਬਲ ਕਲਾਂ ਤੋਂ ਜਿਹੜਾ ਚੋਰੀ ਕਰਕੇ ਜਿਹੜਾ ਜੋ ਬਰਗਾੜੀ ਦੀ ਗਲੀਆਂ ਦੇ ਵਿੱਚ ਜੋ ਕੁਝ ਲਿਖਿਆ ਤੁਹਾਡੇ ਸਾਹਮਣੇ ਆ। ਉਸ ਤੋਂ ਬਾਅਦ ਜੋ ਕੁਝ ਵਾਕਾ ਵਾਪਰਿਆ, ਫਿਰ ਪੰਚਕੂਲੇ ਦੇ ਵਿੱਚ ਜੋ ਕੁਝ ਹੋਇਆ, ਸਾੜ ਫੂਕ ਹੋਈ, ਭੰਨ ਤੋੜ ਕੀਤੀ, ਗੁੰਡਾਗਰਦੀ ਕੀਤੀ, ਉਹ ਤੁਹਾਡੇ ਸਾਹਮਣੇ ਆ। ਪਰ ਹਾਲੇ ਤੱਕ ਜਿਹੜਾ ਸਰਕਾਰ ਨੂੰ ਚਾਰ ਸਾਲ ਹੋ ਗਏ ਬੀਤ ਗਏ, ਪਰ ਇੱਕ ਵੀ ਦੋਸ਼ੀ ਨਹੀਂ ਫੜਿਆ ਗਿਆ। ਦੂਸਰੇ ਪਾਸੇ ਜਿਹੜੇ ਕਿ ਬਿਨਾਂ ਗੱਲ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਐਨ ਐਸ ਏ ਲਗਾਈ ਨੂੰ ਜਿਹੜਾ ਤੀਜਾ ਸਾਲ ਵੀ ਜਿਹੜਾ ਟੱਪ ਚੁੱਕਿਆ ਗਾ, ਯਾਨੀ ਕਿ ਐਨ ਐਸ ਏ ਲਗਾਈ ਆ ਕਿ ਜੀ ਇੱਕ ਥਾਣੇ ਤੇ ਉਹਨਾਂ ਨੇ ਕਬਜ਼ਾ ਕਰ ਲਿਆ, ਉਹਨਾਂ ਨੇ ਫਲਾਨਾ ਕਰ ਲਿਆ, ਉਹਨਾਂ ਨੇ ਧਮੀਕੜਾ ਕਰ ਲਿਆ। ਯਾਨੀ ਕਿ ਇੱਕ ਇਹ ਕਹਿੰਦੇ ਕਿ ਸਿੱਖ ਨੂੰ ਇੱਕ ਜਿਹੜੀ ਸਟੇਟ ਆ ਇਹ ਬਰਦਾਸ਼ਤ ਨਹੀਂ ਕਰਦੀ, ਇਹ ਨਹੀਂ ਚਾਹੁੰਦੀ ਕਿ ਸਿੱਖ ਕੋਈ ਵੀ ਗੋਲ ਦਮਾਲੇ ਵਾਲਾ ਜਾਂ ਚੋਲੇ ਵਾਲਾ ਦਸਤਾਰਧਾਰੀ ਅੰਮ੍ਰਿਤਧਾਰੀ ਜਾ ਕੇ ਪਾਰਲੀਮੈਂਟ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰੇ। ਉਹ ਵੀ ਇੱਕ ਉਹ ਨੌਜਵਾਨ ਜਿਹਦੀ ਆਵਾਜ਼ ਬੜੀ ਕੜਕਵੀਂ ਆ, ਅਗੂੰਜਵੀਂ ਆ, ਜਿਹਦੇ ਵਿੱਚੋਂ ਇਹ ਦੱਸਿਆ ਜਾ ਰਿਹਾ, ਦਰਸਾਇਆ ਜਾ ਰਿਹਾ ਲੋਕਾਂ ਵੱਲੋਂ ਕਿ ਭੁਲੇਖਾ ਪੈਂਦਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਠੀਕ ਆ ਕਿ ਕੋਈ ਕਹਿੰਦਾ ਕਿ ਭਾਈ ਉਹਨਾਂ ਦੀ ਰੀਸ ਕਰਨੀ ਮਾੜੀ ਆ, ਰੀਸ ਕਰਨੀ ਮਾੜੀ ਨਹੀਂ, ਤੇ ਪਰ ਉਹਨਾਂ ਦਾ ਜੇਕਰ ਆਪਾਂ ਕਹਿ ਦਈਏ ਕਿ ਭਾਈ ਉਹਨਾਂ ਨੂੰ ਛੋਟਾ ਵਿਖਾ ਕੇ ਆਪ ਉੱਚਾ ਬਣਦਾ ਕੋਈ ਵੀ ਬੰਦਾ ਸ਼ਹੀਦ ਦੇ ਨਾਂ ਤੇ, ਉਹ ਮਾੜਾ ਹੁੰਦਾਗਾ। ਤੇ ਰੀਸ ਕਰਨੀ ਕਿਸੇ ਦੀ, ਕੋਈ ਚੰਗਾ ਕੰਮ ਕਰਦਾ ਉਹਦੀ ਰੀਸ ਕਰਨੀ ਕੋਈ ਮਾੜੀ ਨਹੀਂ ਹੁੰਦੀ। ਤੇ ਇਹ ਤੁਹਾਨੂੰ ਜਿਹੜਾ ਮੈਂ ਤੁਹਾਨੂੰ ਬਿਆਨ ਵੀ ਸੁਣਾ ਦਿੱਤਾ, ਤੇ ਤੁਸੀਂ ਇਸ ਬਿਆਨ ਨੂੰ ਕੀ ਪ੍ਰਤੀਕਰਮ ਰੱਖਦੇ ਹੋ ਕਿ ਭਗਵੰਤ ਮਾਨ ਨੇ ਜਿਹੜਾ ਇਹ ਬਿਆਨ ਦਿੱਤਾ ਕਿ ਹੁਣ ਦੇਖਦੇ ਆ ਤੁਹਾਨੂੰ ਕਿ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਇਹਨਾਂ ਨੂੰ ਮਲੰਗ ਕਹਿ ਦਿੰਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਮਲੰਗ ਇਕੱਠੇ ਹੋਏ ਆ, ਫਲਾਨਾ ਹੋਇਆ, ਧਮਕਾ ਹੋਇਆ, ਮੈਨੂੰ ਲੱਗਦਾ ਕਿ ਉਹਦਾ ਕਿਤੇ ਨਾ ਕਿਤੇ ਉਹਦਾ ਨਤੀਜਾ ਹੀ ਆ। ਕਹਿੰਦੇ ਹੁੰਦੇ ਕਿ ਪਹਿਲਾਂ ਤੋਲੋ ਫਿਰ ਬੋਲੋ। ਇਸ ਕਰਕੇ ਜਿਹੜਾ ਇਹ ਦੋਨੇ ਧਿਰਾਂ ਨੇ ਜਿਹੜੀਆਂ ਤਲਖੀ ਭਰੀਆ ਬਿਆਨ ਦੇ ਰਹੇ ਦੇ ਰਹੀਆਂ ਨੇ, ਉਹ ਮਲੰਗ ਕਹਿ ਰਿਹਾ, ਉਹ ਬਾਦਲ ਲਾਲ ਨੂੰ ਬੇਅਦਬੀ ਕਹਿ ਰਿਹਾ, ਫਲਾਨਾ ਕਹਿ ਰਿਹਾ, ਧਮਕਾ, ਜਾਣੀ ਕਿ ਭਾਵ ਕਿ ਕੁੱਲ ਮਿਲਾ ਕੇ ਜਿਹੜੀ ਆਪਾਂ ਗੱਲਾਂ ਅੱਜ ਤੁਹਾਨੂੰ ਦੱਸ ਰਹੇ ਹਾਂ, ਦਰਸਾ ਰਹੇ ਹਾਂ, ਇਹਨਾਂ ਦੇ ਵਿੱਚੋਂ ਕੱਖ ਨਹੀਂ ਲੱਭਣਾ, ਕੱਖ ਨਹੀਂ ਕੱਢਿਆ ਜਾਣਾ। ਜਾਂ ਤਾਂ ਭਾਈ ਪੰਜਾਬ ਦੇ ਕੰਮ ਕਰੋ, ਪੰਜਾਬ ਦੇ ਲੋਕਾਂ ਦਾ ਕੰਮਾਂ ਦੇ ਨਾਲ ਸਰੋਕਾਰ ਆ।
ਇਹ ਸਰੋਕਾਰ ਨਹੀਂ ਕਿ ਤੁਸੀਂ ਫਲਾਣੇ ਨੂੰ ਜਿਹੜਾ ਕਿ ਜੇਲ੍ਹ ਦੇ ਵਿੱਚ ਡੱਕ ਦਿੱਤਾ, ਫਲਾਣੇ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ। ਕਾਨੂੰਨ ਦੇ ਅਨੁਸਾਰ ਜਿਹੜਾ ਕੋਈ ਮਾੜਾ ਕੰਮ ਕਰਦਾ ਉਹਨੂੰ ਜੇਲ੍ਹ ਦੇ ਵਿੱਚ ਡੱਕਣਾ ਸਹੀ ਆ, ਪਰ ਜੇਕਰ ਕਿਸੇ ਨੂੰ ਬੇਦੋਸ਼ੇ ਨੂੰ ਜਿਹੜਾ ਉਹਦੇ ਉੱਤੇ ਹੱਥ ਕੜੀਆਂ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਡੱਕਣਾ, ਉਹ ਸਰਾਸਰ ਗਲਤ ਆ। ਜਿਹੜੀ ਇਹ ਬਿਆਨਬਾਜ਼ੀ ਆ, ਇਹ ਲੋਕਾਂ ਤੱਕ ਜਿਹੜੀ ਪਹੁੰਚਦੀ ਆ, ਲੋਕਾਂ ਦੇ ਨਾਲ ਇਹਦਾ ਕੋਈ ਬਾਹਲਾ ਤਾਲੁਕਾਤ ਨਹੀਂ। ਕੁਝ ਕੁ ਲੋਕ ਹੁੰਦੇ ਆ ਕਿ ਜਿਹੜਾ ਸਵਾਦ ਲੈਂਦੇ ਆ ਜੀ, ਹਾਂ ਜੀ ਆਹ ਬਿਆਨ ਦੇ ਦਿੱਤਾ, ਆਹ ਬਿਆਨ ਦਿੱਤਾ। ਇਹਨਾਂ ਬਿਆਨਾਂ ਦੇ ਨਾਲ ਪੰਜਾਬ ਦਾ ਕੁਝ ਸਵਾਰਨ ਵਾਲਾ ਨਹੀਂ, ਸੰਵਰਨ ਵਾਲਾ ਨਹੀਂ। ਤੇ ਜਿਹੜਾ ਪੰਜਾਬ ਦੇ ਕੰਮ ਰਹਿੰਦੇ ਆ ਮਾਨ ਸਾਹਿਬ, ਉਹ ਕਰੋ। ਤੇ ਹੁਣ ਤੁਸੀਂ ਇਸ ਤੇ ਜਿਹੜਾ ਆਪਣੇ ਪ੍ਰਤੀਕਰਮ ਤੇ ਪ੍ਰਤੀਕਰਮ ਜਿਹੜੇ ਰਾਏ ਜ਼ਰੂਰ ਦਿਓ, ਵਿਚਾਰ ਜ਼ਰੂਰ ਦਿਓ ਕਿ ਦੋਨੇ ਪਾਰਟੀਆਂ ਵੱਲੋਂ ਇੱਕ ਦੂਜੇ ਉੱਤੇ ਜਿਹੜੇ ਇਲਜ਼ਾਮ ਨੇ ਜਾਂ ਜਿਹੜੇ ਬੋਲ ਨੇ, ਜਿਹੜੇ ਬੋਲ ਲੋਕ ਕਹਿੰਦੇ ਆ ਕਿ ਸਾਨੂੰ ਇਹ ਬੋਲ ਨਹੀਂ ਚਾਹੀਦੇ, ਸਾਨੂੰ ਕੰਮ ਚਾਹੀਦੇ ਆ, ਚਾਹੇ ਕੋਈ ਵੀ ਕਿਸੇ ਨੂੰ ਉੱਚਾ ਨੀਵਾਂ ਬੋਲਦਾ ਬਹੁਤ ਗਲਤ ਆ। ਤੁਸੀਂ ਜ਼ਰੂਰ ਪ੍ਰਤੀਕਰਮ ਦਿਓਗੇ ਤੇ ਵਿਚਾਰ ਦਿਓਗੇ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।